ਪਹਿਲਾਂ ਤਾਂ ਪੰਦਰਾਂ ਅਗਸਤ ਨੂੰ ਲੈ ਕੇ ਦੱਸੋ ਕਿ ਕੀ ਕੀ ਤਿਆਰੀਆਂ ਨੇ ਤੇ ਅ, ਕੌਣ ਆ ਰਿਹਾ?
ਆਉਣ ਵਾਲੇ ਪੰਦਰਾਂ ਅਗਸਤ ਤੇ ਸੁਤੰਤਰਤਾ ਦਿਵਸ ਦੀ ਇੱਕ ਤਾਂ ਮੈਂ ਸਾਰਿਆਂ ਨੂੰ ਬਹੁਤ ਹੀ ਵਧਾਈ ਦੇਣਾ ਚਾਹੁੰਦੀ ਹਾਂ। ਜ਼ਿਲ੍ਹਾ ਮੋਹਾਲੀ ਦੇ ਵਿੱਚ ਜੋ ਜ਼ਿਲ੍ਹਾ ਪੱਧਰ ਪ੍ਰੋਗਰਾਮ ਮਨਾਇਆ ਜਾਏਗਾ, ਉਸ ਦੇ ਵਿੱਚ ਮਾਨਯੋਗ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਇਸ ਪ੍ਰੋਗਰਾਮ ਦੀ ਪ੍ਰਧਾਨਗੀ ਕਰਨਗੇ। ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਵੱਲੋਂ ਇਸ ਦੀ ਸਾਰੀ ਤਿਆਰੀਆਂ ਕਰ ਲਈ ਗਈਆਂ ਨੇ। ਪ੍ਰੋਗਰਾਮ ਦੇ ਵਿੱਚ ਸਾਡੇ ਪਰੇਡ ਰਹੇਗੀ, ਝਾਂਕੀਆਂ ਵੀ ਰਹੇਗੀ ਅਤੇ ਸੱਭਿਆਚਾਰਕ ਪ੍ਰੋਗਰਾਮ ਵੀ ਰਹਿਣਗੇ, ਜੋ ਕਿ ਵੱਖ ਵੱਖ ਸਕੂਲਾਂ ਦੇ ਬੱਚਿਆਂ ਦੁਆਰਾ ਕੀਤੀਆਂ ਜਾਣਗੀਆਂ। ਇਹ ਸਾਰੀ ਤਿਆਰੀਆਂ ਹੋ ਚੁੱਕੀ ਹੈ ਅਤੇ
ਮੈਮ, ਬਰਸਾਤਾਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਪਾਣੀ ਹੈ ਲਗਾਤਾਰ, ਭਾਵੇਂ ਘੱਗਰ ਦੀ ਗੱਲ ਕਰੀਏ ਤੇ ਭਾਵੇਂ ਇੱਧਰ ਅ, ਚੰਡੀਗੜ੍ਹ ਸ਼ਿਵਾਲਿਕ ਪਹਾੜੀਆਂ ਦੀ ਗੱਲ ਕਰੀਏ, ਲਗਾਤਾਰ ਪਾਣੀ ਵੱਧਦਾ ਜਾ ਰਿਹਾ ਤੇ ਉਸ ਨੂੰ ਲੈ ਕੇ ਕੋਈ ਅ, ਰਣਨੀਤੀ ਕੀ ਹੋਵੇ?
ਦੇਖੋ, ਪਾਣੀ ਨੂੰ ਲੈ ਕੇ ਸਾਡੀ ਟੀਮਸ ਲਗਾਤਾਰ ਪਾਣੀ ਦੇ ਲੈਵਲ ਨੂੰ ਮੋਨੀਟਰ ਕਰ ਰਹੀ ਹੈ। ਡਰੇਨੇਜ ਡਿਪਾਰਟਮੈਂਟ ਇਸ ਨੂੰ ਮੋਨੀਟਰ ਕਰ ਰਿਹਾ। ਨਾਲ ਹੀ ਸਾਡਾ ਟਾਈ ਅਪ ਸੁਖਨਾ ਚੋਅ ਦੇ ਨਾਲ ਵੀ ਹੈ। ਜਦੋਂ ਵੀ ਸੁਖਨਾ ਤੋਂ ਪਾਣੀ ਰਿਲੀਜ਼ ਹੁੰਦਾ, ਸਾਨੂੰ ਅੱਧੇ ਘੰਟੇ ਦੇ ਨੋਟਿਸ ਦੇ ਉੱਤੇ ਪਤਾ ਲੱਗ ਜਾਂਦਾ ਹੈ। ਪਿੰਡਾਂ ਦੇ ਵਿੱਚ ਅਸੀਂ ਆਪਣੀਆਂ ਟੀਮਾਂ ਰੱਖੀਆਂ ਹੋਈਆਂ, ਜੋ ਕਿ ਟਾਈਮ ਟੂ ਟਾਈਮ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਇਸ ਬਾਰੇ। ਅੱਜ ਪਾਣੀ ਦਾ ਲੈਵਲ ਡਾਊਨ ਗਿਆ ਹੈ। ਪਰਸੋਂ ਪਾਣੀ ਦਾ ਲੈਵਲ ਬਿਲਕੁਲ ਆਇਆ ਸੀ, ਮੁਬਾਰਕਪੁਰ ਦੇ ਕੋਲ ਘੱਗਰ ਕੌਜ਼ਵੇ 'ਤੇ ਵੀ ਆ ਗਈ ਸੀ, ਕ੍ਰੋਸ ਕੀਤਾ ਸੀ। ਇਸ ਤੋਂ ਇਲਾਵਾ ਟਿਵਾਣਾ, ਜਿੱਧਰੋਂ ਪਿੰਡ ਟਿਵਾਣਾ ਘ ਘੱਗਰ ਨਿਕਲਦੀ ਹੈ, ਸਾਡਾ ਥੋੜ੍ਹਾ ਜਿਹਾ ਬਰੀਚ ਨਹੀਂ ਕਵਾਂਗੇ, ਪਰ ਜਿਹੜਾ ਬੰਨ ਬਣਿਆ ਹੋਇਆ ਸੀ ਉਸ ਦੇ ਵਿਚਾਲੋਂ ਪਾਣੀ ਨਿਕਲ ਰਿਹਾ ਸੀ, ਉਹ ਵੀ ਪਲੱਗ ਕਰ ਦਿੱਤਾ ਗਿਆ ਪਾਣੀ ਦਾ ਲੈਵਲ ਡਾਊਨ ਜਾਂਦੇ। ਕੁਝ ਸ਼ਿਵਾਲਿਕ ਪਹਾੜੀਆਂ ਦੇ ਕਿਨਾਰੇ, ਕਿਉਂਕਿ ਉੱਥੇ ਰਾਸਤੇ ਕੱਚੇ ਨੇ, ਕੌਜ਼ਵੇ ਵਗੈਰਾ ਦਾ ਡੈਮੇਜ ਹੋਇਆ ਸੀ, ਉਹਨਾਂ ਦੀ ਵੀ ਟੈਂਪਰੇਰਲੀ ਅਸੀਂ ਸਾਰੀ ਹੀ ਰੀਸਟੋਰੇਸ਼ਨ ਕਰ ਦਿੱਤੀ ਹੈ ਆਵਾਜਾਈ। ਨਾਲ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਪਰਮਾਨੈਂਟ ਜਿੰਨੇ ਬ੍ਰਿਜ ਅਪਰੂਵ ਹੋ ਸਕਦੇ ਅਸੀਂ ਬ੍ਰਿਜਸ ਅਪਰੂਵ ਕਰਾ ਕੇ ਪਰਮਾਨੈਂਟ ਵੀ ਹੱਲ ਕਰ ਦਈਏ।
ਲੋਕਾਂ ਦਾ ਇੱਕ ਇਲਜ਼ਾਮ ਵੀ ਸੀਗਾ ਜੀ ਕਿ ਉਸ ਜਗ੍ਹਾ ਤੇ ਜਦੋਂ ਪੰਜ ਪਿੰਡਾਂ ਦਾ ਸੰਪਰਕ ਟੁੱਟਿਆ ਸੀਗਾ ਤਾਂ ਕੋਈ ਸਰਕਾਰੀ ਅਧਿਕਾਰੀ ਨਹੀਂ ਪਹੁੰਚਿਆ। ਉਹ ਕਹਿੰਦੇ ਸੀ ਕਿ ਅਸੀਂ ਜਿਹੜੀ ਸੜਕ ਤੇ ਪੁਲ ਵੀ ਅਸੀਂ ਆਪ ਬਣਵਾਇਆ ਸੀਗਾ, ਤੇ ਉਸ ਨੂੰ ਲੈ ਕੇ ਕੀ ਹੈ?
ਨਹੀਂ, ਮੈਂ ਕਹਿਣਾ ਚਾਹਾਂਗੀ ਕਿ ਆਉਣ ਤੋਂ ਪਹਿਲਾਂ ਵੀ, ਮੀਂਹ ਆਉਣ ਤੋਂ ਪਹਿਲਾਂ ਵੀ ਸਾਡੇ ਐਕਸੀਅਨ ਪੀ ਡਬਲਿਊ ਡੀ ਖਰੜ ਦੇ ਪੈਂਦੇ ਵਿਵੇਕ ਜੀ, ਉਹਨਾਂ ਨੇ ਬੰਨ ਬਣਾਉਣਾ ਵੀ ਸ਼ੁਰੂ ਕਰਤਾ ਸੀ ਤਾਂ ਕਿ ਕੌਜ਼ਵੇ ਖਰਾਬ ਨਾ ਹੋਏ। ਪਰ ਪਰਸੋਂ ਰਾਤੀ ਬਹੁਤ ਤੇਜ਼ ਮੀਂਹ ਪਿਆ ਹੈ ਅਤੇ ਉੱਪਰੋਂ ਪਹਾੜੀਆਂ ਤੋਂ ਬਹੁਤ ਹਿਮਾਚਲ ਦੇ ਵਿੱਚ ਬੱਦਲ ਫਟਣ ਕਾਰਨ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਪਾਣੀ ਆਇਆ, ਜਿਸ ਦੇ ਕਰਕੇ ਉਹ ਕੌਜ਼ਵੇ ਰੁੜ ਗਿਆ ਸੀ ਅਤੇ ਇਮੀਡੀਏਟਲੀ ਕੱਲ੍ਹ ਜਦੋਂ ਪਾਣੀ ਦਾ ਲੈਵਲ ਡਾਊਨ ਹੋਇਆ, ਉੱਥੇ ਟੈਂਪਰੇਰੀ ਰੀਸਟੋਰ ਕਰ ਦਿੱਤਾ ਗਿਆ, ਜਿਸ ਨੂੰ ਜਲਦੀ ਹੀ ਮੀਂਹ ਦਾ ਮੌਸਮ ਖਤਮ ਹੁੰਦੇ ਉਸ ਨੂੰ ਪੱਕਾ ਵੀ ਕਰ ਦਿੱਤਾ ਜਾਏਗਾ। ਪਿੰਡ ਵਾਲਿਆਂ ਦੀ ਡਿਮਾਂਡ ਹੈ ਕਿ ਉੱਥੇ ਪੱਕੇ ਤੌਰ 'ਤੇ ਇੱਕ ਹਾਈ ਲੈਵਲ ਬ੍ਰਿਜ ਬਣਾਇਆ ਜਾਵੇ। ਇਸ ਦੀ ਵੀ ਡਿਮਾਂਡ ਸਰਕਾਰ ਨੂੰ ਭੇਜ ਦਿੱਤੀ ਗਈ ਹੈ। ਜਿਵੇਂ ਹੀ ਪ੍ਰੋਜੈਕਟ ਅਪਰੂਵ ਹੋਏਗਾ, ਇਹ ਵਾਲਾ ਪ੍ਰੋਜੈਕਟ ਵੀ ਇੰਪਲੀਮੈਂਟ ਕਰ ਦਿੱਤਾ ਜਾਏਗਾ। ਸਾਡੀ ਸਾਰੀ ਹੀ ਟੀਮਸ ਪੀ ਡਬਲਿਊ ਡੀ ਮਹਿਕਮੇ ਦੀ ਖਾਸ ਤੌਰ 'ਤੇ, ਨਾਲ ਹੀ ਡਰੇਨੇਜ ਐਂਡ ਸਾਡੇ ਪਟਵਾਰੀ ਅਤੇ ਤਹਿਸੀਲਦਾਰ ਮੌਕੇ 'ਤੇ ਲਗਾਤਾਰ ਨਿਯੰਤਰਣ ਕਰ
ਮੈਮ, ਇੱਕ ਇੱਕ ਕੈਜੁਅਲਟੀਜ਼ ਹੋਈਆਂ ਸੀਗੀਆਂ ਦੋ, ਜਿਹੜਾ ਆਕਸੀਜਨ ਪਲਾਂਟ ਕੀ ਹੈਗਾ ਜੀ ਇਸ ਸਮੇਂ?
ਜੀ। ਆਕਸੀਜਨ ਸਿਲੰਡਰ ਵਾਲਾ ਜੋ ਬਲਾਸਟ ਹੋਇਆ ਹਾਈਟੈਕ ਇੰਡਸਟਰੀ ਦੇ ਵਿੱਚ, ਉਸ ਨੂੰ ਵੀ ਬੜਾ ਹੀ ਮੰਦਭਾਗਾ ਇਹ ਇੰਸੀਡੈਂਟ ਸੀਗਾ। ਸਵੇਰ ਦੇ ਟਾਈਮ ਆਕਸੀਜਨ ਸਿਲੰਡਰ ਫਿਲ ਕਰਨ ਮੌਕੇ ਇਹ ਹਾਦਸਾ ਹੋਇਆ ਹੈ। ਪੁਲਿਸ ਨੇ ਆਪਣੀ ਕ੍ਰਿਮੀਨਲ ਇਨਵੈਸਟੀਗੇਸ਼ਨ ਵੀ ਇਸ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ।
ਸਾਡੇ ਮਹਿਕਮੇ ਵੱਲੋਂ concerned department, deputy director factories ਵੱਲੋਂ ਮੌਕਾ ਵਿਜ਼ਿਟ ਕਰਕੇ ਸਾਰੇ ਹੀ ਸਿਲੰਡਰਸ ਨੂੰ ਕੂਲਿੰਗ ਆਫ ਕਹਿੰਦੇ ਉਹ ਕਰ ਦਿੱਤੀ ਗਈ ਸੀ, ਤਾਂ ਕਿ ਸਾਈਟ ਜਿਹੜੀ ਹੈ ਉਹ ਅੱਗੇ ਸੇਫ ਰਹੇ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇਕਰ ਕਿਸੇ ਦੇ ਵੀ ਅਣਗਹਿਲੀ ਇੱਥੇ ਸਾਹਮਣੇ ਆਉਂਦੀ ਹੈ, ਉਸ ਦੇ ਉੱਤੇ ਬਿਲਕੁਲ ਕਾਰਵਾਈ ਕੀਤੀ ਜਾਏਗੀ। ਪੁਲਿਸ ਨੇ ਫਿਲਹਾਲ ਇੱਕ ਐਫ I R we launch ਕਰ ਦਿੱਤੀ ਹੈ।
ਬਾਈ ਨੇਮ ਕਿਸੇ ਦਾ ਉਹਦੇ ਵਿੱਚ ਨਾਮ ਹੈ ਨਹੀਂ ਗਾ, ਨਾ ਉਹਦੇ ਵਿੱਚੋਂ ਕੋਈ ਅਣਪਛਾਤੇ ਵਿਅਕਤੀ ਦੇ ਖਿਲਾਫ ਕੀਤੀ ਗਈ ਹੈ।
ਮੈਮ, ਇੱਕ ਲਾਸਟ
ਦੇਖੋ, ਇੱਕ ਵਾਰੀ ਇਨਵੈਸਟੀਗੇਸ਼ਨ ਪੁਲਿਸ ਤੇ ਵੀ ਚੱਲ ਰਹੀ ਹੈ, ਅਸੀਂ ਮਹਿਕਮੇ ਵੱਲੋਂ ਵੀ ਕਰਾ ਰਹੇ ਹਾਂ। ਜਿਵੇਂ ਹੀ ਸਾਨੂੰ ਕਲੀਅਰ ਹੁੰਦਾ ਹੈ ਕਿ ਕਿਸ ਦੀ ਗਲਤੀ ਸੀ, ਉਸ ਨੂੰ ਵੀ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਮੈਮ, ਇੱਕ ਲਾਸਟ ਕੁਐਸਚਨ ਹੈ ਜੀ। ਚੰਡੀਗੜ੍ਹ ਦੀ ਤਰਜ਼ ਦੇ ਉੱਪਰ ਮੋਹਾਲੀ ਦੇ ਵਿੱਚ ਵੀ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਕੁਝ ਭਾਰੀ ਵਾਹਨਾਂ ਦੇ ਲਈ ਅ, ਜਿਹੜਾ ਸਟਿਕਟਿੰਗ ਕੀਤੀ ਗਈ ਹੈ ਤੇ ਉਸ ਟ੍ਰੈਫਿਕ ਨੂੰ ਕੁਝ ਕੰਟਰੋਲ।
ਦੇਖੋ, ਮੈਂ ਕਹਿਣਾ ਚਾਹਾਂਗੀ ਕਿ ਲੋਕਾਂ ਵੱਲੋਂ, ਆਮ ਜਨਤਾ ਵੱਲੋਂ ਇਹ ਜ਼ਰੂਰ ਇਨੀਸ਼ੀਏਟਿਵ ਐਪਰੀਸ਼ੀਏਟ ਕੀਤਾ ਗਿਆ ਹੈ ਕਿ ਇਸ ਤੋਂ ਟ੍ਰੈਫਿਕ ਕੰਟਰੋਲ ਹੋਏਗਾ, ਪਰ ਜਿਹੜਾ ਬਾਹਰ ਬਾਹਰਲਾ ਟ੍ਰੈਫਿਕ ਆਉਂਦਾ ਹੈ, ਜੋ ਕਿ ਦੂਰੋਂ ਆ ਰਿਹਾ, ਸ਼ਾਇਦ ਉਹਨਾਂ ਨੂੰ ਹਾਲੇ ਵੀ ਰੈਗੂਲੇਸ਼ਨਸ ਦੇ ਬਾਰੇ ਇੰਨੀ ਜਾਣਕਾਰੀ ਨਹੀਂ ਹੈ। ਸਾਡੀ ਟੀਮਸ ਉੱਥੇ ਨਿਯੁਕਤ ਨੇ ਅਤੇ ਨਾਲ ਹੀ ਤੁਸੀਂ ਦੇਖੋਗੇ ਸਾਰੀ ਪੀ ਆਰ ਸੈਵਨ ਰੋਡ 'ਤੇ ਮਲਟੀਪਲ ਐਂਟਰੀ ਪੁਆਇੰਟਸ ਬਣਦੇ, ਕਿਉਂਕਿ ਗ੍ਰਿਡ ਸਿਸਟਮ ਹੈ, ਕੇਵਲ ਇੱਕ ਪੁਆਇੰਟ ਤੋਂ ਐਂਟਰੀ ਨਹੀਂ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਸਨੂੰ ਕੰਟਰੋਲ ਕਰਨ ਦੀ। ਆਉਣ ਵਾਲੇ ਦਸ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮੈਨੂੰ ਯਕੀਨ ਹੈ ਕਿ ਸਾਰਾ ਮੈਸੇਜ ਵੀ ਟਰੈਵਲ ਹੋ ਜਾਏਗਾ ਅਤੇ ਹੈਵੀ ਟ੍ਰੈਫਿਕ 'ਤੇ ਅਸੀਂ ਕੰਟਰੋਲ ਕਰ ਪਾਵਾਂਗੇ। ਇਸ ਤੋਂ ਇਲਾਵਾ ਸਾਡਾ ਜਦੋਂ ਇਹ ਅੰਬਾਲਾ ਡੇਰਾ ਬੱਸੀ ਵਾਲਾ ਵੀ ਇੱਕ ਵਾਰੀ ਨੈਸ਼ਨਲ ਹਾਈਵੇ ਦਾ ਜੋ ਚੱਲ ਰਿਹਾ ਹੈ, ਹਾਈਵੇ ਦੀ ਕੰਸਟਰਕਸ਼ਨ ਚੱਲ ਰਹੀ ਹੈ, ਜਦੋਂ ਇਹ ਵਾਲੀ ਰਿੰਗ ਰੋਡ ਬਣ ਜਾਏਗੀ, ਉਸ ਤੋਂ ਵੀ ਟ੍ਰੈਫਿਕ ਨੂੰ ਕਾਫੀ ਰਿਲੀਫ ਮਿਲੇਗਾ।
Thank you ma'am, so much.
Thank you.